ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਹੋ ਗਏ ਚੌਥੇ ਨੰਬਰ ਤੇ।
ਕੀ ਕਰਦੇ ਹੋ?
ਆਪਾਂ ਨਾ ਬਹੁਤ ਸਵਾਲ ਮੈਂ ਰੈਡੀ ਕੀਤੇ ਆ, ਜਿਸ ਦੇ ਵਿੱਚ ਗੋਡਿਆਂ ਦੇ ਦਰਦ ਨੂੰ ਕਿਵੇਂ ਠੀਕ ਕਰੀਏ, ਕਾਰਨ, ਲੱਛਣ, ਰੋਕਥਾਮ, ਕਸਰਤਾਂ ਤੇ ਇੱਕ ਖੁਰਾਕ। ਬਹੁਤ ਜ਼ਿਆਦਾ ਸਵਾਲ ਇਸ ਰਿਗਾਰਡਿੰਗ ਪੇਸ਼ੈਂਟ ਦੇ ਮਨ 'ਚ ਹੁੰਦੇ ਨੇ, ਸੋ ਸੋਚਿਆ ਵੀ ਆਪਾਂ ਇਸ ਤੇ ਇੱਕ ਵੀਡੀਓ ਬਣਾਵਾਂਗੇ। ਤੁਸੀਂ ਟਾਈਮ ਤੇ ਆ ਗਏ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਔਰ ਮੇਰੇ ਨਾਲ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ। ਅੱਜ ਦਾ ਜੋ ਟੌਪਿਕ ਹੈ ਉਹ ਡਾਕਟਰ ਸਾਹਿਬ ਮੈਂ ਨਾ ਕੁਐਸਚਨ ਰੈਡੀ ਕੀਤੇ ਆ ਵੀ ਗੋਡਿਆਂ ਦੇ ਦਰਦ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ, ਉਹਦੇ ਕੀ ਕੀ ਕਾਰਨ ਨੇ, ਕੀ ਕੀ ਲੱਛਣ ਨੇ, ਕੀ ਰੋਕਥਾਮ ਹੈ, ਕੀ ਟ੍ਰੀਟਮੈਂਟ ਹੈ, ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ ਔਰ ਕਿਹੜੀ ਖੁਰਾਕ ਖਾਣੀ ਚਾਹੀਦੀ ਹੈ, ਦੇਸੀ ਖੁਰਾਕ ਜਿਹੜੀ ਆਪਾਂ ਆਪਣੇ ਘਰ ਦੇ ਵਿੱਚ ਬਣਾ ਸਕੀਏ। ਅਕਸਰ ਮੈਂ ਇਸ ਟੌਪਿਕ ਤੇ ਵੀਡੀਓ ਬਣਾਉਂਦਾ ਰਹਿੰਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਸੋ ਤੁਸੀਂ ਸਾਰੇ ਸਵਾਲਾਂ ਦੇ ਜਵਾਬ ਦੇਣੇ ਆ ਜਿਹੜੇ ਵੀ ਆਪਣੇ ਪੇਸ਼ੈਂਟਸ ਨੇ, ਤਾਂ ਕਿ ਉਹ ਅੱਜ ਤੋਂ ਹੀ ਗੋਡੇ ਪਹਿਲਾਂ ਤਾਂ ਬਦਲਾਉਣ ਤੋਂ ਬਚ ਸਕਣ ਔਰ ਗੋਡੇ ਦੇ ਪ੍ਰਤੀ ਉਹ ਇੰਨਾ ਸੀਰੀਅਸ ਰਹਿਣ ਵੀ ਗੋਡਿਆਂ ਨੂੰ ਬਚਾਇਆ ਜਾ ਸਕਦਾ। ਬਹੁਤ ਲੋਕ ਤਾਂ ਇਦਾਂ ਹੀ ਇੰਤਜ਼ਾਰ ਕਰਦੇ ਆ ਵੀ ਠੀਕ ਹੈ, ਉਮਰ ਦੇ ਹਿਸਾਬ ਨਾਲ ਗੋਡੇ ਖਰਾਬ ਹੋ ਗਏ, ਹੁਣ ਨਵੇਂ ਪਵਾ ਲਾਂਗੇ। ਨਵੀਆਂ ਨਵੀਆਂ ਸਕੀਮਾਂ ਨੇ, ਕੋਈ ਇੱਥੋਂ ਤੱਕ ਪੇਸ਼ੈਂਟ ਇੰਤਜ਼ਾਰ ਕਰਦੇ ਆ ਵੀ ਅਸੀਂ ਇੰਸ਼ੋਰੈਂਸ ਕਰਾ ਲਈ, ਵੀ ਹੁਣ ਉਹ ਇੰਸ਼ੋਰੈਂਸ ਦਾ ਜਦੋਂ ਕਲੇਮ ਮਿਲੂਗਾ ਤਾਂ ਅਸੀਂ ਉਹ ਗੋਡੇ ਨਵੇਂ ਪਵਾ ਲਾਂਗੇ ਇੰਸ਼ੋਰੈਂਸ। ਪਰ ਜੋ ਕੁਦਰਤੀ ਚੀਜ਼ ਹੈ ਉਹ ਕੁਦਰਤੀ ਹੈ, ਆਪਾਂ ਕਿਸੇ ਦੇ ਖਿਲਾਫ ਨਹੀਂ ਹੈ, ਅਸੀਂ ਨਹੀਂ ਕਹਿੰਦੇ ਵੀ ਤੁਸੀਂ ਪਾਓ ਨਾ ਪਾਓ, ਪਰ ਜੇ ਬਚ ਸਕਦੇ ਆ ਤਾਂ ਬਚਾ ਲੈਣੇ ਚਾਹੀਦੇ ਆ। ਸੋ ਤੁਹਾਡਾ ਬਹੁਤ ਬਹੁਤ ਸਵਾਗਤ ਜੀ ਪਹਿਲਾਂ ਤਾਂ ਸਾਡੇ YouTube channel ਤੇ। ਸੋ ਸ਼ੁਰੂ ਕਰੀਏ ਵੀਡੀਓ, ਹੈ ਨਾ ਜੀ? ਤੇ ਤੁਸੀਂ ਪਹਿਲਾਂ ਇੱਕ ਵਾਰੀ ਸਾਡੇ ਜਿਹੜੇ ਫੋਲੋਅਰਸ ਨੇ ਉਹਨਾਂ ਨੂੰ welcome ਕਰ ਦਿਓ। ਔਰ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਵਿਭਾ ਸਰਾਂ। ਮੈਂ ਪਿਛਲੇ 8 ਮਹੀਨੇ ਤੋਂ ਡਾਕਟਰ ਸਾਹਿਬ ਦੇ ਨਾਲ ਇੱਥੇ ਕਲੀਨਿਕ 'ਚ ਕੰਮ ਕਰ ਰਹੀ ਹਾਂ ਔਰ ਸਾਡਾ ਬਸ ਇਹੀ ਮਕਸਦ ਹੈ ਕਿ ਅਸੀਂ ਇੱਕ ਹੈਲਦੀ ਲਾਈਫ ਸਟਾਈਲ ਦੇ ਸਕੀਏ। ਇੱਕ ਵੀਡੀਓ ਦੇ ਰਾਹੀਂ ਅਸੀਂ ਕਿਸੇ ਨੂੰ ਹੈਲਪ ਕਰ ਸਕਦੇ ਹਾਂ ਤਾਂ ਅਸੀਂ ਜ਼ਰੂਰ ਕਰੀਏ।
ਚਲੋ ਜੀ, ਇੱਕ ਗੱਲ ਹੋਰ ਸਭ ਤੋਂ ਜ਼ਰੂਰੀ ਵੀ ਆਪਾਂ ਇਹ ਟੌਪਿਕ ਲਿਖੇ ਸੀਗੇ, ਮੈਂ ਤੁਹਾਨੂੰ ਦਿਖਾ ਵੀ ਦਵਾਂ, ਜਿਸ ਦੇ ਵਿੱਚ ਆਪਾਂ ਵੀ ਗੋਡਿਆਂ ਦੇ ਦਰਦ ਨੂੰ ਕਿਵੇਂ ਠੀਕ ਕਰ ਸਕਦੇ ਹਾਂ ਔਰ ਇਸ ਦੇ ਵਿੱਚ ਕੀ ਕੁਝ ਹੁੰਦਾ, ਇਸ ਦੀ ਫੋਟੋ ਖਿੱਚ ਕੇ ਵੀ ਆਪਾਂ ਨਾਲ ਲਾ ਦਾਂਗੇ। ਸੋ ਪਹਿਲਾ ਸਵਾਲ, ਇਸ ਦੇ ਕੀ ਕਾਰਨ, ਕੀ ਲੱਛਣ ਨੇ, ਡਾਕਟਰ ਸਾਹਿਬ ਦੱਸਿਆ ਜਾਵੇ।
ਸਭ ਤੋਂ ਪਹਿਲਾਂ ਆਪਾਂ ਜਿਹੜੇ ਕਾਰਨ ਦੀ ਗੱਲ ਕਰਦੇ ਹਾਂ ਵੀ ਹੁੰਦਾ ਕਿਉਂ ਹੈ। ਇੱਕ ਤਾਂ ਏਜ ਰਿਲੇਟਡ ਹੈਗਾ ਹੀ ਹੈ। ਏਜ ਰਿਲੇਟਡ ਕਿਉਂ ਹੁੰਦਾ? ਕਈ ਵਾਰੀ ਤਾਂ ਹੁਣ ਵੈਸੇ ਬਹੁਤ ਘੱਟ ਉਮਰ 'ਚ ਹੀ ਲੋਕਾਂ ਨੂੰ ਗੋਡੇ ਦਰਦ ਹੋਣੇ ਸ਼ੁਰੂ ਹੋ ਗਏ ਹੈ। ਉਹ ਇਸ ਕਰਕੇ ਹੁੰਦਾ ਕਿ ਆਪਾਂ ਓਵਰ ਐਕਟੀਵਿਟੀ ਕਰਦੇ ਹਾਂ, ਓਵਰ ਯੂਜ਼ ਕਰ ਲੈਂਦੇ ਹਾਂ ਉਸ ਨੂੰ। ਮਤਲਬ ਆਪਣੀ ਜਿੰਨੀ ਇੱਕ ਹੱਦ ਹੁੰਦੀ ਹੈ ਕੰਮ ਕਰਨ ਦੀ, ਆਪਾਂ ਉਹ ਤੋਂ ਜ਼ਰੂਰਤ ਤੋਂ ਵੱਧ ਉਹ ਤੋਂ ਕੰਮ ਲੈਂਦੇ ਹਾਂ ਤੇ ਉਸ ਦਰਦ 'ਚ ਵੀ, ਮਾੜੇ ਮੋਟੇ ਦਰਦ 'ਚ ਵੀ ਅਸੀਂ ਉਹਨੂੰ ਕਰੀ ਜਾਂਦੇ ਹਾਂ। ਮਤਲਬ ਵੀਅਰ ਐਂਡ ਟੀਅਰ, ਥੋੜ੍ਹਾ ਬਹੁਤ ਜੇ ਇੰਜਰੀ ਹੋ ਵੀ ਰਹੀ ਹੈ, ਜਿਹੜੇ ਆਲੇ ਦੁਆਲੇ ਸਾਡੇ ਨਾੜੀਆਂ ਹੁੰਦੀਆਂ, ਜਿਹੜਾ ਮਸਲਸ ਹੁੰਦੀਆਂ, ਜਿਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਤਾਰਾਂ ਹੁੰਦੀਆਂ ਜਿਹੜੀ ਆਪਣੇ ਗੋਡੇ ਨੂੰ ਫੜ ਕੇ ਰੱਖਦੀਆਂ, ਜਿਨ੍ਹਾਂ ਨੂੰ ਆਪਾਂ ਲਿਗਾਮੈਂਟਸ ਕਹਿੰਦੇ ਹਾਂ, ਉਹਨਾਂ ਨੂੰ ਹੌਲੀ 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 ਇੰਜਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਬਟ ਆਪਾਂ ਫਿਰ ਵੀ ਉਸ ਦੇ ਨਾਲ ਕੰਮ ਕਰੀ ਜਾਂਦੇ ਹਾਂ। ਤੇ ਇਹ ਪਹਿਲਾ ਰੀਜ਼ਨ ਹੈ।
ਵੀਅਰ ਐਂਡ ਟੀਅਰ ਪਹਿਲਾ ਦੂਸਰਾ ਹੋ ਗਿਆ ਗਠੀਆ।
ਵੀਅਰ ਐਂਡ ਟੀਅਰ ਹੋ ਜਾਂਦਾ। ਗਠੀਆ ਹੁੰਦਾ, ਰਿਊਮੇਟਾਇਡ ਆਰਥਰਾਈਟਿਸ। ਇਹ ਤਾਂ ਵੈਸੇ ਆਪਣੇ ਖੂਨ ਦੇ ਵਿੱਚ ਅਗਰ ਕੋਈ ਆਰਥਰਾਈਟਿਸ ਇਸ ਤਰ੍ਹਾਂ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਉਸ 'ਚ ਆਪਣੇ ਦੂਸਰੇ ਜੁਆਇੰਟਸ ਪਹਿਲਾਂ ਇਫੈਕਟ ਹੁੰਦੇ ਆ, ਜਿੱਦਾਂ ਛੋਟੇ ਜੁਆਇੰਟਸ ਪਹਿਲਾਂ ਇਫੈਕਟ ਹੁੰਦੇ ਆ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਆਪਣੇ ਗੋਡੇ ਵੀ ਇਸ 'ਚ ਖਰਾਬ ਹੋ ਸਕਦੇ ਆ।
ਔਰ ਉਸ ਤੋਂ ਬਾਅਦ ਕੋਈ ਸੱਟ ਲੱਗ ਜਾਵੇ, ਕੋਈ ਇੰਜਰੀ ਜਾਂ ਕੋਈ ਕਮਜ਼ੋਰੀ, ਇਹ ਵੀ ਇਸ ਦਾ ਕਾਰਨ ਹੈ?
ਜਿਹੜੀ ਸੱਟ ਲੱਗਣ ਦੀ ਆਪਾਂ ਗੱਲ ਕਰਦੇ ਹਾਂ, ਜਿੱਦਾਂ ਆਪਾਂ ਜਦੋਂ ਜਵਾਨ ਹੁੰਦੇ ਹਾਂ, ਬਹੁਤ ਸਾਰੀ ਐਕਟੀਵਿਟੀਜ਼ ਹੁੰਦੀਆਂ, ਜੇ ਆਪਾਂ ਸਪੋਰਟਸ 'ਚ ਹੈ ਜਿਸ ਤਰ੍ਹਾਂ, ਜਾਂ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਕਰਦੇ ਹਾਂ ਜਿਸ 'ਚ ਆਪਾਂ ਨੂੰ ਇੰਜਰੀਜ਼ ਹੁੰਦੀ ਆ, ਆਪਾਂ ਉਹਨੂੰ ਘੋਲ ਨਹੀਂ ਕਰਦੇ, ਆਪਾਂ ਰਿਲੈਕਸ ਹੋ ਜਾਂਦੇ ਹਾਂ, ਚੱਲ ਕੋਈ ਨਹੀਂ, ਠੀਕ ਹੋ ਜਾਊਗਾ। ਬਟ ਉਹਨਾਂ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਹੜੇ ਆਪਣੇ ਲਿਗਾਮੈਂਟਸ ਦੀ ਥੋੜ੍ਹੀ ਥੋੜ੍ਹੀ ਇੰਜਰੀ ਸ਼ੁਰੂ ਹੁੰਦੀ ਹੈ, ਉਹਦੇ ਨਾਲ ਆਪਾਂ ਆਪਣੇ ਗੋਡੇ ਬਾਅਦ 'ਚ ਖਰਾਬ ਕਰ ਹੀ ਲੈਂਦੇ ਹਾਂ। ਤੇ ਇਹ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਸ਼ੁਰੂਆਤੀ ਤੌਰ 'ਤੇ ਤੁਹਾਨੂੰ ਕੋਈ ਸਿੰਪਟਮ ਜਾਂ ਪ੍ਰੋਬਲਮ ਆਉਣੀ ਸ਼ੁਰੂ ਹੋਏ, ਤੁਸੀਂ ਉਹਨੂੰ ਉਸੇ ਟਾਈਮ ਹੀ ਠੀਕ ਕਰੋ।
ਕਮਜ਼ੋਰੀ?
ਕਮਜ਼ੋਰੀ ਤਾਂ ਹੈ ਹੀ ਹੈ। ਆਪਣੀ ਮਸਲ ਜਿਹੜੀ ਹੁੰਦੀ ਹੈ, ਕੁਆਡਰੀਸੈਪਸ ਮਸਲ, ਜਿਹੜੀ ਆਪਣੇ ਗੋਡੇ ਨੂੰ ਪਕੜ ਕੇ ਰੱਖਦੀ ਹੈ, ਜਿਹੜੀ ਉਹਦੀ ਸਟਰੈਂਥ ਨੂੰ ਮੇਨਟੇਨ ਕਰਕੇ ਰੱਖਦੀ ਹੈ, ਜਦੋਂ ਉਹ ਕਮਜ਼ੋਰ ਹੋ ਜਾਂਦੀ ਹੈ ਮਸਲ, ਉਹ ਆਪਾਂ ਕਮਜ਼ੋਰ ਕਰ ਲੈਂਦੇ ਹਾਂ ਆਪਣੇ ਆਪ ਹੀ ਜਦੋਂ ਆਪਾਂ ਉਹਨੂੰ ਜ਼ਰੂਰਤ ਤੋਂ ਵੱਧ ਕੰਮ ਲੈਂਦੇ ਹਾਂ ਜਾਂ ਫਿਰ ਉਹਦੀ ਵਰਜਿਸ਼ ਨਹੀਂ ਕਰਦੇ, ਜਿਹੜੀ ਇੱਕ ਪ੍ਰੋਪਰ ਵਰਜਿਸ਼ ਹੁੰਦੀ ਹੈ ਉਹ ਨਹੀਂ ਆਪਾਂ ਕਰਦੇ, ਤਾਂ ਇਹ ਥੋੜ੍ਹੀ ਜਿਹੀ ਕਮਜ਼ੋਰ ਹੋ ਜਾਂਦੀ ਹੈ, ਜਿਹਦੇ ਕਰਕੇ ਆਪਣੀ ਜਿਹੜੀ ਜੁਆਇੰਟ ਦਾ ਗੈਪ ਹੁੰਦਾ ਉਹ ਘੱਟ ਜਾਂਦਾ ਔਰ ਆਪਾਂ ਮਸਲ ਆਪਣਾ ਜਿਹੜਾ ਗੋਡਾ ਹੁੰਦਾ ਉਹ ਦੁਖਣ ਲੱਗ ਜਾਂਦਾ।
ਕੁੱਲ ਜੀ ਤੁਹਾਡੇ 6 ਕਾਰਨ ਨਿਕਲ ਕੇ ਸਾਹਮਣੇ ਆਏ। ਪਹਿਲਾਂ ਤੁਸੀਂ ਕਹਿੰਦੇ ਹੋ ਗਠੀਆ ਹੋ ਗਿਆ, ਆਸਟੀਓਆਰਥਰਾਈਟਿਸ, ਫਿਰ ਰਿਊਮੇਟਾਇਡ ਆਰਥਰਾਈਟਿਸ ਹੋ ਗਿਆ, ਉਸ ਤੋਂ ਬਾਅਦ ਕਮਜ਼ੋਰੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਉਮਰ ਦੇ ਹਿਸਾਬ ਨਾਲ ਆਪਣਾ ਜੋ ਦਰਦ ਸ਼ੁਰੂ ਹੁੰਦਾ ਔਰ ਆਖਰ ਦੇ ਵਿੱਚ ਓਵਰ ਯੂਜ਼, ਮਤਲਬ ਉਸ ਦੀ ਵਰਤੋਂ ਬਾਰ-ਬਾਰ ਹਾਂ।
ਵੱਧ ਤੋਂ ਵੱਧ ਕਰ ਲੈਂਦੇ ਹਾਂ ਆਪਾਂ। ਜੇ ਇੰਜਰੀ ਹੋਈ ਉਦੋਂ ਬਾਅਦ ਵੀ ਯੂਜ਼ ਕਰ।
ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਆ ਗਈ ਜੀ, ਲੱਛਣ ਦੱਸੋ ਜੀ ਇਸ ਦੇ ਹੁਣ, ਸਿੰਪਟਮਸ ਕੀ ਹੁੰਦੇ ਨੇ?
ਸਿੰਪਟਮਸ, ਸਭ ਤੋਂ ਪਹਿਲਾਂ ਤਾਂ ਸਿੰਪਟਮ ਸ਼ੁਰੂ ਹੁੰਦਾ ਜਦੋਂ ਆਪਾਂ ਨੂੰ ਹੌਲੀ ਹੌਲੀ ਦਰਦ ਸ਼ੁਰੂ ਹੁੰਦਾ, ਆਪਾਂ ਉਸ ਟਾਈਮ ਉਹਨੂੰ ਇਗਨੋਰ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਹੈ ਜਦੋਂ ਸ਼ੁਰੂਆਤ ਹੁੰਦੀ ਹੈ। ਸ਼ੁਰੂਆਤ ਕਿੱਦਾਂ ਹੋਊਗੀ ਕਿ ਠੰਡ 'ਚ ਤੁਹਾਨੂੰ ਦਰਦ ਹੋਣਾ ਸ਼ੁਰੂ ਹੋਊਗਾ ਜਾਂ ਫਿਰ ਤੁਸੀਂ ਏਸੀ 'ਚ ਬੈਠੇ ਹੋ ਬਹੁਤ ਜ਼ਿਆਦਾ ਤਾਂ ਤੁਹਾਨੂੰ ਦਰਦ ਹੋਣਾ ਸ਼ੁਰੂ ਹੋ ਰਿਹਾ। ਉਸ ਟਾਈਮ ਆਪਾਂ ਸੋਚਦੇ ਹਾਂ ਵੀ ਹਾਂ, ਇਹ ਪਤਾ ਲੱਗਦਾ ਵੀ ਹਾਂ ਠੰਡ 'ਚ ਆਪਣੇ ਗੋਡੇ ਦੁਖਦੇ ਆ, ਵੈਸੇ ਠੀਕ ਰਹਿੰਦੇ ਆ ਬਟ ਠੰਡ 'ਚ ਦੁਖਦੇ ਆ ਜਾਂ ਏਸੀ 'ਚ ਬਾਹਰ ਬੈਠਣ ਨਾਲ ਉਦੋਂ ਦੁਖਦੇ ਆ। ਇਹ ਸ਼ੁਰੂਆਤੀ ਤੌਰ ਦੇ ਸਿੰਪਟਮਸ ਹੁੰਦੇ ਆ। ਬਾਅਦ 'ਚ ਤਾਂ ਗੋਡੇ ਦੁਖਣ ਲੱਗ ਜਾਂਦੇ ਆ। ਦੂਸਰਾ ਚੀਜ਼ ਹੁੰਦੀ ਹੈ ਵੀ ਉਸ 'ਚ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ, ਕੜਕੜ ਦੀ ਆਵਾਜ਼ ਆਉਂਦੀ ਹੈ, ਟਟਰ ਦੀ ਆਵਾਜ਼ ਆਉਂਦੀ ਹੈ। ਇਸ ਤਰ੍ਹਾਂ ਹਰ ਇੱਕ ਪੇਸ਼ੈਂਟ ਕਹਿੰਦੇ ਆ ਵੀ ਸਾਨੂੰ ਆਵਾਜ਼ ਆਉਂਦੀ ਹੈ। ਇਹ ਸ਼ੁਰੂਆਤੀ ਸਿੰਪਟਮਸ ਹੈ। ਬਾਅਦ 'ਚ ਤਾਂ ਦਰਦ ਹੁੰਦਾ, ਫਿਰ ਗੋਡਾ ਮੁੜਨੋਂ ਹਟ ਜਾਂਦਾ, ਫਿਰ ਉਸ ਤੋਂ ਬਾਅਦ ਪੌੜੀਆਂ ਚੜ੍ਹਨੀਆਂ ਔਖੀ ਹੋ ਜਾਂਦੀਆਂ, ਫਿਰ ਉਸ ਤੋਂ ਬਾਅਦ ਗੋਡੇ ਵਿੰਗੇ ਹੁੰਦੇ ਆ, ਬਿਲਕੁਲ ਗੋਡੇ ਵਿੰਗੇ ਹੋ ਜਾਂਦੇ ਆ, ਪੌੜੀਆਂ ਨਹੀਂ ਚੜ੍ਹੀਆਂ ਜਾਂਦੀਆਂ,
ਫਿਰ ਗੋਡੇ ਵਿੰਗੇ ਵੀ ਹੋ ਜਾਂਦੇ ਆ। ਹਾਂਜੀ, ਮੇਨ ਜਾਣੀ ਕਿ ਤੁਸੀਂ ਤਿੰਨ ਲੱਛਣ ਹੈ। ਬਿਲਕੁਲ, ਇੱਕ ਠੰਡ 'ਚ ਗੋਡੇ ਦਰਦ ਹੋਣਗੇ, ਫਿਰ ਜਦੋਂ ਆਵਾਜ਼ ਆਉਣ ਲੱਗ ਜਾਵੇ ਕੜਕੜ ਦੀ, ਔਰ ਤੀਜੇ ਨੰਬਰ ਤੇ ਫਿਰ ਇਹ ਹੌਲੀ ਹੌਲੀ ਗੋਡੇ ਜਦੋਂ ਵਿੰਗੇ ਹੋਣ ਲੱਗ ਗਏ ਤਾਂ ਸਮਝ ਲਓ ਤੁਹਾਡੇ ਗੋਡੇ ਖਰਾਬ ਹੀ ਹੋ ਚੁੱਕੇ।
ਖਰਾਬ
ਇੱਕ ਗੋਡੇ ਵਿੰਗੇ ਵੀ ਸਿੱਧੇ ਹੋ ਸਕਦੇ ਆ ਕਸਰਤਾਂ ਨਾਲ?
ਬਿਲਕੁਲ ਹੋ ਸਕਦੇ ਆ।
ਚਲੋ
ਜੇ ਆਪਾਂ ਪ੍ਰੋਪਰਲੀ ਐਕਸਰਸਾਈਜ਼ ਕਰੀਏ, ਜਿਹੜੀ ਮਸਲਸ ਆਪਣੀ ਵੀਕ ਹੈ ਉਹਦੇ ਲਈ ਆਪਾਂ ਸਟਰੈਂਥਨਿੰਗ ਐਕਸਰਸਾਈਜ਼ ਕਰੀਏ, ਤੇ ਜਿਹੜੀ ਮਸਲਸ ਆਪਣੀ ਟਾਈਟ ਹੈ, ਜਿੱਦਾਂ ਕੜਲ ਪੈਂਦੇ ਆ ਕਿਸੇ ਨੂੰ, ਜਿਹਦਾ ਮਤਲਬ ਆਪਣੀ ਪਿੰਜਣੀਆਂ ਦੀ ਮਸਲ ਜਿਹੜੀ ਹੁੰਦੀ ਹੈ ਜਦੋਂ ਉਹ ਟਾਈਟ ਹੋ ਜਾਂਦੀ ਹੈ ਤਾਂ ਸਰਕੂਲੇਸ਼ਨ ਘੱਟ ਜਾਂਦਾ, ਆਪਣੀ ਜਿਹੜੀ ਮਸਲ ਹੁੰਦੀ ਹੈ ਬਹੁਤ ਟਾਈਟ ਹੋ ਜਾਂਦੀ ਹੈ, ਜਿਹਦੇ ਕਰਕੇ ਅਕੜਾਅ ਮਹਿਸੂਸ ਹੁੰਦਾ।
ਬਿਲਕੁਲ। ਕ੍ਰੈਂਪਸ।
ਔਰ ਜਦੋਂ ਆਪਾਂ ਉਹਦੇ ਉੱਪਰ ਮਾਲਿਸ਼ ਕਰਾਈ ਜਾਂਦੇ ਹਾਂ, ਉਹਦੇ ਹੋਰ ਜ਼ਿਆਦਾ ਯੂਜ਼ ਕਰੀ ਜਾਂਦੇ ਹਾਂ, ਉਹਦੇ ਨਾਲ ਉਹ ਹੋਰ ਖਰਾਬੀ ਕਰ ਦਿੰਦੇ ਆ ਤੇ ਆਪਣੀ ਮਸਲ ਖਰਾਬ ਹੋ ਜਾਂਦੇ ਆ।
ਚਲੋ, ਉਸ ਤੋਂ ਬਾਅਦ ਤੇ ਆਪਾਂ ਗੱਲ ਕਰਦੇ ਹਾਂ ਰੋਕਥਾਮ ਦੀ ਵੀ, ਇਸ ਤੇ ਪ੍ਰੀਵੈਂਸ਼ਨ ਕੀ ਹੈ ਉਹ ਵੀ ਦੱਸੋ ਸ਼ਾਰਟਕਟ 'ਚ।
ਪ੍ਰੀਵੈਂਸ਼ਨ ਇਹ ਹੈ ਕਿ ਜਦੋਂ ਸ਼ੁਰੂਆਤੀ ਤੌਰ 'ਤੇ ਕਦੇ ਗੋਡੇ ਦੁਖਣ ਲੱਗਣ, ਜੇ ਤੁਹਾਨੂੰ ਲੱਗੇ ਵੀ ਹੁਣੇ ਸ਼ੁਰੂਆਤੀ ਤੌਰ 'ਤੇ ਮੇਰੇ ਗੋਡੇ ਦੁਖਦੇ ਆ, ਸਭ ਤੋਂ ਪਹਿਲਾਂ ਤਾਂ ਤੁਸੀਂ ਆਈਸਿੰਗ ਕਰੋ।
ਹਾਂਜੀ,
ਜੇ ਸਵੈਲਿੰਗ ਲੱਗ ਰਹੀ ਹੈ, ਦਰਦ ਹੋ ਰਿਹਾ, ਆਈਸਿੰਗ ਕਰੋ। ਉਹਨੂੰ ਤੁਸੀਂ ਠੰਡੇ ਪਾਣੀ ਦੀ ਟਕੋਰ, ਠੰਡੇ ਪਾਣੀ ਦੇ ਟਕੋਰ ਦਾ ਮਤਲਬ ਇਹ ਨਹੀਂ ਕਿ ਬਰਫ਼ ਲੈ ਕੇ ਆਪਾਂ ਉਹਨੂੰ ਕਰਨਾ, ਸਿਰਫ ਆਪਣੀ ਬਾਡੀ ਦੇ ਟੈਂਪਰੇਚਰ ਤੋਂ ਉਸ ਪਾਰਟ ਦਾ ਟੈਂਪਰੇਚਰ ਥੋੜ੍ਹਾ ਘੱਟ ਕਰਨਾ ਹੁੰਦਾ ਆਪਾਂ। ਇਸ ਕਰਕੇ ਬਰਫ਼ ਨੂੰ ਤੁਸੀਂ ਪਾਣੀ ਦੇ ਇੱਕ ਪੋਲੀਥੀਨ 'ਚ ਪਾ ਕੇ ਉਹਦੇ ਉੱਪਰ, ਲਿਫਾਫੇ 'ਚ ਪਾ ਕੇ ਉਹਦੇ ਉੱਪਰ ਤੁਸੀਂ ਤੌਲੀਆ ਲਪੇਟ ਕੇ ਉਹਦੇ ਉੱਪਰ ਤੁਸੀਂ ਸਿਕਾਈ ਕਰ ਸਕਦੇ ਹੋ, ਬਰਫ਼ ਦੀ ਸਿਕਾਈ, ਜੇ ਸ਼ੁਰੂਆਤੀ ਤੌਰ ਹੈ।
ਲਿਫਾਫੇ 'ਚ ਪਾ ਕੇ
ਲੇਕਿਨ ਅਗਰ ਤੁਹਾਡੇ ਬਹੁਤ ਟਾਈਮ ਤੋਂ ਗੋਡੇ ਦੁਖ ਰਹੇ ਹੈ ਤਾਂ ਤੁਸੀਂ ਗਰਮ ਪਾਣੀ ਦਾ ਸੇਕ ਕਰੋਗੇ, ਠੀਕ ਹੈ।
ਫਿਰ ਸੇਕ ਕਰਾਂਗੇ।
ਜੇ ਸ਼ੁਰੂਆਤੀ ਤੌਰ 'ਤੇ ਹੈ, ਸਵੈਲਿੰਗ ਹੋ ਰਹੀ ਹੈ, ਤੁਸੀਂ ਉਹਦੇ ਉੱਪਰ ਕੋਈ ਕਰੇਪ ਬੈਂਡੇਜ ਬੰਨ੍ਹ ਸਕਦੇ ਹੋ, ਉਹਨੂੰ ਉਹ ਜਿਹੜੀ ਆਪਣੀ ਲੱਤ ਹੈ ਉਹਨੂੰ ਥੋੜ੍ਹਾ ਜਿਹਾ ਐਲੀਵੇਟ ਕਰਕੇ ਰੱਖ ਸਕਦੇ ਹੋ ਤਾਂ ਕਿ ਤੁਸੀਂ, ਹਾਂ, ਔਰ ਨੀ ਕੈਪ ਵੀ ਬੰਨ੍ਹ ਸਕਦੇ ਹੋ।
ਨੀ ਕੈਪ, ਠੀਕ ਹੈ।
ਤੁਸੀਂ ਇਹ ਸਾਰੀ ਪ੍ਰੀਵੈਂਸ਼ਨਸ ਕਰ ਸਕਦੇ ਹੋ ਉਹਦੇ ਨਾਲ। ਔਰ ਉਹਨੂੰ ਤੁਸੀਂ ਇੱਕ ਮੈਡੀਸਨ ਕੋਈ ਵੀ ਲੈ ਕੇ, ਦਰਦ ਦੇ ਪੇਨ ਕਿਲਰ ਲੈ ਕੇ ਤੁਸੀਂ 90% ਤੱਕ ਉਹਨੂੰ ਠੀਕ ਕਰ ਲਓਗੇ। ਲੇਕਿਨ ਜੇ ਬਹੁਤ ਟਾਈਮ ਹੋ ਚੁੱਕਿਆ ਗੋਡੇ ਦੁਖਣ ਨੂੰ, ਤਾਂ ਤੁਸੀਂ ਸਿਰਫ ਹੁਣ ਜੋ ਪ੍ਰੀਵੈਂਸ਼ਨ ਕਰਨੀ ਹੈ ਉਹ ਇਹ ਕਰਨੀ ਹੈ ਕਿ ਜ਼ਿਆਦਾ ਦੇਰ ਚੌਂਕੜੀ ਮਾਰ ਕੇ ਨਾ ਬੈਠੋ, ਕਿਉਂਕਿ ਉਹਦੇ ਵਿੱਚ ਤੁਹਾਡੇ ਲਿਗਾਮੈਂਟਸ ਹੋਰ ਜ਼ਿਆਦਾ ਖਿੱਚਣਗੇ ਔਰ ਉਹਨੂੰ ਤਕਲੀਫ ਹੋਏਗੀ।
ਦੂਸਰੀ ਚੀਜ਼ ਇਹ ਹੈ ਕਿ ਤੁਸੀਂ ਬਹੁਤ ਜ਼ਿਆਦਾ ਵਾਕ ਨਹੀਂ ਕਰਨੀ ਹੈ। ਜੇ ਵਾਕ ਕਰਨਾ ਚਾਹੁੰਦੇ ਹੋ, ਵਾਕ ਕਰੋ, ਥੋੜ੍ਹਾ ਰੈਸਟ ਕਰੋ, ਫਿਰ ਵਾਕ ਕਰੋ, ਫਿਰ ਥੋੜ੍ਹਾ ਰੈਸਟ ਕਰੋ, ਤਾਂ ਕਿ ਗੋਡੇ ਨੂੰ ਥੋੜ੍ਹਾ ਥੋੜ੍ਹਾ ਆਰਾਮ ਮਿਲਦਾ ਰਹੇ। ਜਿਹੜੀ ਵਾਕ ਕਰਨੀ ਹੈ, ਉਹ ਸੀਮੈਂਟ ਵਾਲੀ ਜਗ੍ਹਾ ਤੇ ਨਹੀਂ ਕਰਨੀ ਹੈ, ਸੀਮੈਂਟਡ ਵਾਲੀ ਜਗ੍ਹਾ ਤੇ ਜਾਂ ਸੜਕ ਤੇ ਨਾ ਕਰੋ।
ਸੜਕ ਤੇ ਨਹੀਂ ਕਰਨੀ।
ਤੁਸੀਂ ਕਰੋ ਹਮੇਸ਼ਾ ਮਿੱਟੀ ਵਾਲੀ ਥਾਂ ਤੇ ਜਾਂ ਫਿਰ ਜਿੱਥੇ ਘਾਹ ਲੱਗਿਆ ਹੁੰਦਾ ਉੱਥੇ, ਕੱਚੀ ਜਗ੍ਹਾ ਤੇ ਤੁਸੀਂ ਇਹ ਸੈਰ ਕਰਨੀ ਹੈ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਆਪਣੇ ਗੋਡੇ ਨੂੰ ਬਚਾ ਸਕੋ।
ਕੱਚੀ ਜਗ੍ਹਾ ਤੇ। 6 ਹੋ ਗਏ।
ਤੇ ਬਹੁਤ ਜ਼ਿਆਦਾ ਪੌੜੀਆਂ ਨਹੀਂ ਚੜ੍ਹਨੀ। ਪੌੜੀਆਂ ਚੜ੍ਹਨ ਨਾਲ ਕੀ ਹੁੰਦਾ, ਉਹ 'ਤੇ ਦੱਬ ਪੈਂਦਾ। ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਜਿਹਦੇ ਨਾਲ ਰਗੜ ਖਾਏ, ਜਿਸ ਤਰ੍ਹਾਂ ਜੰਪਿੰਗ, ਜੋਗਿੰਗ, ਇਹ ਸਾਰੀਆਂ ਚੀਜ਼ਾਂ ਨਾਲੋਂ ਤੁਸੀਂ ਪ੍ਰੈਫਰ ਕਰੋ ਕਿ ਤੁਸੀਂ ਸਾਈਕਲ ਚਲਾਓ, ਤੁਸੀਂ ਸਵਿਮਿੰਗ ਕਰੋ, ਤੁਸੀਂ ਐਕਸਰਸਾਈਜ਼ ਉੱਦਾਂ ਦੀ ਕਰੋ ਜਿਹਦੇ ਵਿੱਚ ਉਹਦੇ ਉੱਪਰ ਜਿਹੜਾ ਰਗੜ ਹੈ, ਜਿਹੜੀ ਦਬਾਅ ਹੈ, ਉਹ ਘੱਟ ਹੋ ਜਾਏ ਤੇ ਜਿਹੜੀ ਅੰਦਰ ਮਾਸਪੇਸ਼ੀਆਂ ਟੁੱਟ ਰਹੀਆਂ, ਉਹ ਥੋੜ੍ਹੀ ਹੌਲੀ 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 ਰਿਲੈਕਸ ਹੋ ਸਕਣ, ਨਾ ਕਿ ਉਹਦੇ ਵਿੱਚ ਹੋਰ ਜ਼ਿਆਦਾ ਵਾਧਾ
ਠੀਕ ਹੈ ਜੀ, ਤੁਸੀਂ ਸੱਤ ਚੀਜ਼ਾਂ ਦੱਸੀਆਂ। ਸਭ ਤੋਂ ਪਹਿਲਾਂ ਅਗਰ ਗੋਡੇ ਦੁਖਣੇ ਸ਼ੁਰੂ ਹੋਏ ਤਾਂ ਬਰਫ਼ ਕਰੋ, ਆਈਸਿੰਗ ਕਰੋ।
ਹੋਵੇ।
ਅਗਰ ਪੁਰਾਣੇ ਹੋ ਗਏ ਨੇ, ਗੋਡੇ ਦੁਖਦੇ ਲੰਮਾ ਸਮਾਂ ਹੋ ਗਿਆ, ਤਾਂ ਉਸ ਤੇ ਸੇਕ ਕਰੋ, ਹੌਟ ਪੈਕ ਦਿਓ 15 ਤੋਂ 20 ਮਿੰਟ।
ਗਰਮ
ਫਿਰ ਤੀਜੇ ਨੰਬਰ ਤੇ ਗਰਮ ਪੱਟੀ ਬੰਨ੍ਹ ਸਕਦੇ ਹੋ, ਨੀ ਕੈਪ ਪਾ ਸਕਦੇ ਹੋ ਅਗਰ ਗੋਡੇ 'ਚ ਦਰਦ ਜ਼ਿਆਦਾ। ਚੌਥੇ ਨੰਬਰ ਤੇ ਚੌਂਕੜੀ ਮਾਰ ਕੇ, ਜਿਵੇਂ ਮੈਂ ਬੈਠਾ, ਇੱਦਾਂ ਬਿਲਕੁਲ ਨਾ ਬੈਠੋ। ਔਰ ਪੰਜਵੇਂ ਨੰਬਰ ਤੇ ਸੈਰ ਕਰਨੀ ਆ ਜ਼ਰੂਰ ਕਰੋ, ਪਰ ਘੱਟ ਕਰੋ, ਥੋੜ੍ਹੇ ਸਮੇਂ ਲਈ ਕਰੋ, ਜ਼ਿਆਦਾ ਨਾ ਕਰੋ। ਔਰ ਕਰਨੀ ਆ ਤਾਂ ਕੱਚੇ ਤੇ ਕਰੋ।
ਕੱਚੇ ਤੇ।
ਔਰ ਉਸ ਤੋਂ ਬਾਅਦ ਤੁਸੀਂ ਦੱਸਿਆ ਵੀ ਜਿਹੜੀਆਂ ਪੌੜੀਆਂ ਉਹ ਬਿਲਕੁਲ ਨਹੀਂ ਚੜ੍ਹਨੀਆਂ। ਔਰ ਅੱਠਵੇਂ ਨੰਬਰ ਤੇ ਸਾਈਕਲ ਜ਼ਰੂਰ ਚਲਾਓ। ਇਹ ਹੋ ਗਈਆਂ ਜੀ ਅੱਠ ਚੀਜ਼ਾਂ ਰੋਕਥਾਮ। ਅੱਗੇ ਵਧਦੇ ਹਾਂ।
ਇੱਕ ਚੀਜ਼ ਡਾਕਟਰ ਸਾਹਿਬ ਮੈਂ ਹੋਰ ਐਡ ਕਰਨਾ ਚਾਹੁੰਦੀ ਹਾਂ ਕਿ ਪੌੜੀਆਂ ਜਦੋਂ ਉਤਰਦੇ ਹਾਂ ਜਾਂ ਆਪਾਂ ਥੱਲੇ ਦੀ ਤਰਫ ਕਿਤੇ ਆ ਰਹੇ ਹਾਂ, ਤਾਂ ਉਦੋਂ ਆਪਣੀ ਬਾਡੀ ਬਹੁਤ ਤੇਜ਼ ਹੁੰਦੀ ਹੈ। ਉਹਨੂੰ ਬਹੁਤ ਤੇਜ਼ ਤੇਜ਼ ਯੂਜ਼ ਨਾ ਕਰੋ, ਭੱਜੋ ਨਾ, ਉਦੋਂ ਬਹੁਤ ਤੇਜ਼ ਤੇਜ਼ ਨਾ ਚਲੋ, ਕਿਉਂਕਿ ਉਸ ਟਾਈਮ ਇੱਕ ਜਿਹੜਾ ਜਰਕ ਲੱਗਦਾ ਆਪਣੇ ਗੋਡਿਆਂ ਦੇ ਉੱਪਰ, ਉਹ ਵੀ ਆਪਣੇ ਗੋਡਿਆਂ ਨੂੰ ਖਰਾਬ ਕਰ ਸਕਦਾ।
ਕੱਲ੍ਹ ਇੱਕ ਪੇਸ਼ੈਂਟ ਆਏ ਸੀ, ਉਹ ਕਿਸੇ ਪ੍ਰੋਗਰਾਮ ਜਿਵੇਂ ਚੱਲਦੇ ਆ ਆਪਣੇ ਲੋਹੜੀ, ਤੁਸੀਂ ਵੀ ਜਾਂਦੇ ਹੋਵੋਗੇ ਲੋਹੜੀ ਦੇ ਪ੍ਰੋਗਰਾਮ ਤੇ, ਖੁਸ਼ੀ ਦੇ ਮੌਕੇ ਤੇ। ਉਹ ਲੋਹੜੀ ਦੇ ਪ੍ਰੋਗਰਾਮ ਗਏ, 56 ਸਾਲ ਉਮਰ ਸੀ। ਉਹ ਮਾੜੀ ਮੋਟੀ ਐਕਸਰਸਾਈਜ਼ ਕਰਦੇ ਸੀ, ਜ਼ਿਆਦਾ ਨਹੀਂ ਕਰਦੇ ਸੀ। ਉੱਥੇ ਇੱਕਦਮ ਉਹਨਾਂ ਨੇ ਭੰਗੜਾ ਪਾਇਆ ਔਰ ਗੋਡਿਆਂ 'ਚ ਉਹਨਾਂ ਦੇ ਦਰਦ ਸ਼ੁਰੂ ਹੋ ਗਿਆ। ਉਸ ਦਾ ਕਾਰਨ ਕੀ ਹੋਇਆ?
ਉਹ ਵੀ ਉਹੀ ਹੋਇਆ, ਆਪਾਂ ਓਵਰ ਯੂਜ਼ ਕਰ ਲਿਆ ਇੱਕਦਮ, ਤਾਂ ਆਪਾਂ ਇਹਨਾਂ ਨੂੰ ਤਿਆਰ ਨਹੀਂ ਕੀਤਾ ਹੋਇਆ, ਲੇਕਿਨ ਜਿਸ ਦਿਨ ਆਪਾਂ ਮਾਸਪੇਸ਼ੀਆਂ ਕਮਜ਼ੋਰ ਹੁੰਦੀਆਂ ਔਰ ਇੱਕਦਮ ਜਦੋਂ ਆਪਾਂ ਉਹਨਾਂ ਨੂੰ ਯੂਜ਼ ਕਰ ਲੈਂਦੇ ਹਾਂ, ਫਿਰ ਉਹ ਤਕਲੀਫ ਦਿੰਦੀ ਹੀ ਦਿੰਦੀ ਹੈ ਆਪਾਂ ਨੂੰ।
ਮਾਸਪੇਸ਼ੀਆਂ ਵੀ ਕਮਜ਼ੋਰ ਸੀ। ਠੀਕ ਹੈ ਜੀ, ਹੁਣ ਸਾਨੂੰ ਦੱਸੋ ਵੀ ਇਸ ਦਾ ਕੀ ਇਲਾਜ ਆ ਜੀ, ਇਸ ਦਾ ਆਪਾਂ ਕੀ ਇਲਾਜ ਕਰ ਸਕਦੇ ਹਾਂ, ਕੀ ਟ੍ਰੀਟਮੈਂਟ ਕਰ ਸਕਦੇ ਹਾਂ?
ਦੇਖੋ ਜੀ, ਇਲਾਜ ਤਾਂ ਇਹ ਹੈਗਾ ਕਿ ਤੁਸੀਂ ਕੋਈ ਵੀ ਐਕਟੀਵਿਟੀ ਕਰਨਾ ਚਾਹੁੰਦੇ ਹੋ, ਇੱਕਦਮ ਨਾ ਕਰੋ। ਪਹਿਲਾਂ ਆਪਣੀ ਬਾਡੀ ਨੂੰ ਪ੍ਰਿਪੇਅਰ ਕਰੋ ਉਸ ਚੀਜ਼ ਲਈ। ਨਾ ਤਾਂ ਆਪਾਂ ਸਟ੍ਰੈਚਿੰਗ ਕਰਦੇ ਹਾਂ, ਨਾ ਆਪਾਂ ਵਾਰਮ ਅਪ ਕਰਦੇ ਹਾਂ, ਆਪਾਂ ਸਿੱਧੇ ਐਕਸਰਸਾਈਜ਼ ਕਰਨ ਤੇ ਚਲੇ ਜਾਂਦੇ ਹਾਂ ਤੇ ਅਗਲੇ ਦਿਨ ਫਿਰ ਆਪਾਂ ਹਾਂ ਬਿਲਕੁਲ, ਜੇ ਤੁਸੀਂ ਇੱਕਦਮ ਐਕਸਰਸਾਈਜ਼ ਕਰ ਲਿਆ, ਅਗਲੇ ਦਿਨ ਤੁਸੀਂ ਕਹਿੰਦੇ ਨਾ, ਇਹ ਤਾਂ ਨਹੀਂ ਹੁੰਦਾ ਸਾਡੇ ਤੋਂ।
ਬਹੁਤ ਲੋਕ ਸਾਈਕਲ ਵੀ ਚਲਾਉਣ ਲੱਗ ਜਾਂਦੇ ਸਿੱਧਾ ਹੀ।
ਇੱਦਾਂ ਬਿਲਕੁਲ ਨਾ ਕਰੋ। ਪਹਿਲਾਂ ਥੋੜ੍ਹਾ ਵਾਰਮ ਅਪ ਕਰੋ, ਥੋੜ੍ਹੀ ਥੋੜ੍ਹੀ ਚੀਜ਼ ਤੋਂ ਸ਼ੁਰੂ ਕਰੋ। ਫਿਰ ਉਸ ਤੋਂ ਬਾਅਦ ਇਹਦੀ ਸਟ੍ਰੈਚਿੰਗਸ ਕਰੋ। ਸਟ੍ਰੈਚਿੰਗ ਦਾ ਬਹੁਤ ਵੱਡਾ ਰੋਲ ਹੈ। ਸਟ੍ਰੈਚਿੰਗਸ ਕਰਨੀ, ਆਪਣੀ ਮਾਸਪੇਸ਼ੀਆਂ ਨੂੰ ਰਿਲੈਕਸ ਕਰਨਾ ਬਹੁਤ ਜ਼ਰੂਰੀ ਹੁੰਦਾ, ਉਨਾ ਹੀ ਜ਼ਰੂਰੀ ਹੈ ਜਿੰਨਾ ਇਹ ਤੋਂ ਕੰਮ ਲੈਣਾ ਜ਼ਰੂਰੀ ਹੈ।
ਠੀਕ ਹੈ। ਤੇ ਗਰਮ ਪਾਣੀ ਦਾ ਸੇਕ ਕਰੋ ਤੁਸੀਂ। ਗਰਮ ਪਾਣੀ, ਜੇ ਤੁਹਾਡੇ ਗੋਡੇ ਦੁਖਦੇ ਬਹੁਤ ਟਾਈਮ ਹੋ ਚੁੱਕਿਆ, ਇਹਨਾਂ ਨੂੰ ਪੈਰਾਂ ਨੂੰ ਥੋੜ੍ਹਾ ਜਿਹਾ ਐਲੀਵੇਟ ਕਰਕੇ ਰੱਖੋ, ਥੋੜ੍ਹਾ ਜਿਹਾ ਆਪਣੀ ਮਾਸਪੇਸ਼ੀਆਂ ਨੂੰ ਫਲੈਕਸੀਬਲ ਕਰਨ ਲਈ ਆਪਣੇ ਪੈਰਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਹੋ। ਔਰ ਜੋ ਵੀ ਕੰਮ ਕਰੋ, ਇੱਕੋ ਸਾਰ ਨਾ ਕਰੋ, ਥੋੜ੍ਹਾ ਰੁਕ ਰੁਕ ਕੇ ਕਰੋ। ਜੇ ਤੁਸੀਂ ਬਹੁਤ ਦੇਰ ਖੜ੍ਹੇ ਹੋ ਰਹੇ ਹੋ ਕਿਚਨ 'ਚ, ਤਾਂ ਇੱਕ ਚੇਅਰ ਰੱਖ ਲਓ, ਥੋੜ੍ਹੀ ਦੇਰ ਬੈਠੋ, ਫਿਰ ਉਸ ਤੋਂ ਬਾਅਦ ਉਠੋ, ਫਿਰ ਆਪਣਾ ਕੰਮ ਕਰੋ। ਫਿਰ ਜਦੋਂ ਤੁਸੀਂ ਥਕਾਵਟ ਮਹਿਸੂਸ ਕਰਦੇ ਹੋ, ਉਦੋਂ ਬੈਠੋ। ਜਦੋਂ ਤੁਸੀਂ ਵਾਕ ਵੀ ਕਰਦੇ ਹੋ, ਉਦੋਂ ਵੀ ਇੱਕ ਕੁਰਸੀ ਜ਼ਰੂਰ ਰੱਖੋ ਉੱਥੇ। ਜੇ ਤੁਹਾਨੂੰ ਤੁਰਦੇ ਤੁਰਦੇ ਤਕਲੀਫ ਹੋ ਰਹੀ ਹੈ, ਥੋੜ੍ਹੀ ਦੇਰ ਬੈਠੋ ਔਰ ਫਿਰ ਉਸ ਤੋਂ ਬਾਅਦ ਖੜ੍ਹੇ ਹੋ ਕੇ ਫਿਰ ਦੁਬਾਰਾ ਵਾਕ ਕਰੋ। ਇਸ ਤਰ੍ਹਾਂ ਤੁਸੀਂ ਆਪਣੇ ਗੋਡਿਆਂ ਨੂੰ ਬਹੁਤ ਹੱਦ ਤੱਕ ਬਚਾ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ, ਐਕਸਰਸਾਈਜ਼ ਜ਼ਰੂਰ ਕਰੋ, ਸਾਈਕਲਿੰਗ ਕਰੋ। ਵਾਕ ਨਹੀਂ ਕਰ ਪਾ ਰਹੇ ਹੋ, ਕੋਈ ਗੱਲ ਨਹੀਂ, ਇੱਕ ਸਿੰਪਲ ਸਾਈਕਲ ਆਪਣੇ ਘਰ ਜ਼ਰੂਰ ਰੱਖੋ, ਜਿਹਦੇ ਨਾਲ ਥੋੜ੍ਹਾ ਥੋੜ੍ਹਾ ਗੋਡੇ ਦੀ ਵਰਜਿਸ਼ ਹੋਣੀ ਸ਼ੁਰੂ ਹੋਏਗੀ ਔਰ ਤੁਹਾਡੇ ਗੋਡੇ ਥੋੜ੍ਹੇ ਜਿਹੇ ਤਾਕਤ ਵਾਲਾ ਮਹਿਸੂਸ ਕਰਨ ਲੱਗਣਗੇ।
ਬਹੁਤ ਵਧੀਆ ਦੱਸਿਆ ਤੁਸੀਂ। ਔਰ ਕਸਰਤਾਂ ਕਿਹੜੀਆਂ ਕਰਨੀਆਂ ਨੇ, ਕਿਉਂਕਿ ਇਸ ਵੀਡੀਓ 'ਚ ਅਗਰ ਕਰਕੇ ਦਿਖਾਉਣ ਲੱਗ ਗਏ ਤਾਂ ਵੀਡੀਓ ਬਹੁਤ ਲੰਬੀ ਹੋਏਗੀ ਔਰ ਬੋਰਿੰਗ ਹੋਏਗੀ।
ਲੰਬੀ ਹੋ ਜਾਏ।
ਕਸਰਤਾਂ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਪਾਵਾਂਗੇ, ਤੁਸੀਂ ਉੱਥੋਂ ਉਸ ਵੀਡੀਓ ਨੂੰ ਖੋਲ੍ਹ ਕੇ ਕਸਰਤਾਂ ਸ਼ੁਰੂ ਕਰ ਸਕਦੇ ਹੋ। ਸੋ ਆਖਰੀ ਵੱਲ ਵਧਦੇ ਹਾਂ, ਇਸ ਦੇ ਲਈ ਕਿਹੜੀ ਤੁਸੀਂ ਦੇਸੀ ਖੁਰਾਕ ਦੱਸਦੇ ਹੋ ਜੋ ਪੇਸ਼ੈਂਟ ਆਪਣੇ ਘਰ ਦੇ ਵਿੱਚ ਦੁੱਧ ਦੇ ਨਾਲ ਬਣਾ ਕੇ ਖਾ ਸਕੇ? ਇੱਕ ਵਾਰ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਇਸ ਤੇ ਆਪਾਂ ਵੀਡੀਓ ਹੁਣੀ ਬਣਾਈ ਹੈ ਥੋੜ੍ਹੇ ਦਿਨ ਪਹਿਲਾਂ।
ਦੇਖੋ ਜੀ, ਆਪਾਂ ਸਿੰਪਲ ਜਿਹੀ ਗੱਲ ਕਰਦੇ ਹਾਂ, ਤੁਸੀਂ ਕੋਈ ਸਪੈਸ਼ਲ ਚੀਜ਼ ਨਹੀਂ ਲੈਣੀ ਹੈ। ਹਾਂ, ਜਿਨ੍ਹਾਂ ਚੀਜ਼ 'ਚ ਕੈਲਸ਼ੀਅਮ ਔਰ ਪ੍ਰੋਟੀਨ ਜ਼ਿਆਦਾ ਹੁੰਦਾ, ਉਹ ਆਪਾਂ ਚੀਜ਼ ਜ਼ਿਆਦਾ ਆਪਣੀ ਡਾਈਟ 'ਚ ਲਈਏ, ਜਾਂ ਜਿਨ੍ਹਾਂ 'ਚ ਥੋੜ੍ਹੀ ਜਿਹੀ ਗਰੀਸ, ਆਇਲ ਵਾਲੀ ਚੀਜ਼ਾਂ ਹੁੰਦੀਆਂ, ਉਹ ਆਪਾਂ ਲੈ।
ਹਾਂਜੀ,
ਇਹਦਾ ਮਤਲਬ ਅਸੀਂ ਫੈਟ ਦੀ ਗੱਲ ਨਹੀਂ ਕਰ ਰਹੇ ਹਾਂ, ਲੇਕਿਨ ਆਪਾਂ ਗਰੀਸ ਵਧਾਉਣ ਦੀ ਗੱਲ ਕਰ ਰਹੇ ਹਾਂ। ਜਿੱਦਾਂ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾਈ ਸੀਗੀ ਕਿ ਥੋੜ੍ਹੇ ਜਿਹੇ, ਮਤਲਬ 2 ਵੱਡੇ ਸਪੂਨ ਤੁਸੀਂ ਕਾਲੇ ਤੇ ਚਿੱਟੇ ਤਿਲ ਨੂੰ ਮਿਲਾ ਕੇ ਉਹ ਤੇ ਨਾਲ ਆਪਣਾ ਅਲਸੀ 1 ਚਮਚ ਤੇ ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਕਾਲੀ ਮਿਰਚ, ਨਾਲ ਮਖਾਣੇ, ਇਹਨਾਂ ਸਾਰਿਆਂ ਦਾ ਤੁਸੀਂ ਇੱਕ ਪਾਊਡਰ ਬਣਾ ਲਓ, ਠੀਕ ਹੈ।
ਚਿੱਟੇ ਤਿਲ ਤੇ ਅਲਸੀ, ਮਖਾਣੇ ਦੋ, ਬਿਲਕੁਲ।
ਉਹ ਪਾਊਡਰ ਬਣਾਉਣ ਨਾਲ ਕੀ ਹੋਊਗਾ, ਇਹਨਾਂ ਸਾਨੂੰ ਪਹਿਲਾਂ ਰੋਸਟ ਕਰ ਸਕਦੇ ਹੋ ਤੁਸੀਂ, ਰੋਸਟ ਕਰ ਲਓ, ਉਸ ਤੋਂ ਬਾਅਦ ਪਾਊਡਰ ਬਣਾ ਲਓ। 1 ਚਮਚ ਤੁਸੀਂ ਡੇਲੀ ਖਾਓਗੇ, ਤੁਸੀਂ ਐਕਚੁਅਲੀ ਆਪਣੇ ਗੋਡਿਆਂ ਦੇ ਦਰਦ ਲਈ
ਰਾਤ ਨੂੰ ਖਾਓਗੇ।
ਰਾਤ ਨੂੰ ਦੁੱਧ ਦੇ ਨਾਲ ਲੈ ਲਓ। ਜੇ ਤੁਸੀਂ ਰਾਤ ਨੂੰ ਦੁੱਧ ਡਾਈਜੈਸਟ ਨਹੀਂ ਕਰ ਪਾਉਂਦੇ ਹੋ, ਤਾਂ ਈਵਨਿੰਗ 'ਚ ਤੁਸੀਂ ਦੁੱਧ ਲੈ ਲਓ, ਵਿਦ ਉਹਦੇ ਨਾਲ 1 ਚਮਚ ਆਹ ਡਾਈਟ ਲੈ ਲਓ। ਇਹਦੇ ਨਾਲ ਤੁਹਾਡੇ ਜਿਹੜੇ ਗੋਡੇ ਹੈ ਉਹ ਬਹੁਤ ਜਲਦੀ ਠੀਕ ਹੋਣ ਸ਼ੁਰੂ ਹੋ ਜਾਣਗੇ।
ਚਿੱਟੇ ਤਿਲ, ਕਾਲੇ ਤਿਲ, ਹਲਦੀ, ਮਖਾਣੇ ਤੇ ਆਪਣੀ ਅਲਸੀ ਦੇ ਬੀਜ ਹੋ ਗਏ ਤੇ ਕਾਲੀ ਮਿਰਚ ਹੋ ਗਈ, ਇਹ ਚੀਜ਼ਾਂ ਚਾਹੀਦੀਆਂ ਨੇ।
ਕਾਲੀ ਮਿਰਚ।
ਇਹਨਾਂ ਦਾ ਪਾਊਡਰ ਬਣਾ ਲੈਣਾ, ਬਸ that's it. ਰਾਤ ਨੂੰ ਤੁਸੀਂ ਦੁੱਧ ਦੇ ਨਾਲ ਸ਼ੁਰੂ ਕਰ ਦੇਣਾ।
ਜਿਸ ਤਰ੍ਹਾਂ ਹੁਣ ਸਰਦੀਆਂ ਹੈਗੀਆਂ, ਇਸ 'ਚ ਤੁਹਾਨੂੰ ਇਹ ਬਹੁਤ ਬੈਨੀਫਿਟ ਦੇਣਗੀਆਂ।
ਹਾਂਜੀ। ਸੋ ਇਹ ਸਨ ਗੱਲਾਂ ਜਿਸ ਦੇ ਵਿੱਚ ਆਪਾਂ ਗੋਡਿਆਂ ਦੇ ਦਰਦ ਨੂੰ ਕਿਵੇਂ ਠੀਕ ਕਰ ਸਕਦੇ ਹਾਂ, ਕਿਉਂਕਿ ਬਹੁਤ ਲੋਕ ਇਹ ਸੋਚਦੇ ਨੇ ਵੀ ਗੋਡਿਆਂ ਦਾ ਗਰੀਸ ਮੁੱਕ ਗਿਆ, ਗੋਡਿਆਂ ਦਾ ਗਰੀਸ ਕਿਵੇਂ ਵੱਧ ਸਕਦਾ ਹੈ। ਇੱਕ ਗੱਲ ਤੁਹਾਨੂੰ ਦੱਸ ਦਈਏ, ਗੋਡਿਆਂ ਦਾ ਗਰੀਸ ਕਦੇ ਵੀ ਨਹੀਂ ਮੁੱਕਦਾ ਹੁੰਦਾ, ਗਰੀਸ ਤਾਂ ਮਰਦੇ ਦਮ ਤੱਕ ਬਣਦਾ ਹੀ ਰਹਿੰਦਾ ਹੈ।
ਕਿਉਂਕਿ ਉਹ ਆਪਣੇ ਹਰ ਜੁਆਇੰਟ ਦੇ ਵਿੱਚ ਹੁੰਦਾ ਹੈ। ਸੋ ਤੁਸੀਂ ਬਿਲਕੁਲ ਨਾ ਘਬਰਾਇਆ ਕਰੋ, ਚਾਹੇ ਗੋਡੇ ਜਿੰਨੇ ਮਰਜ਼ੀ ਖਰਾਬ ਹੋ ਗਏ ਹੋਣ, ਉਹਨਾਂ ਨੂੰ ਵੀ ਆਪਾਂ ਕਸਰਤਾਂ ਨਾਲ ਬਚਾ ਸਕਦੇ ਹਾਂ ਔਰ ਇਹ ਛੋਟੀਆਂ-ਛੋਟੀਆਂ ਗੱਲਾਂ ਜੋ ਡਾਕਟਰ ਵਿਭਾ ਸਰਾਂ ਨੇ ਦੱਸੀਆਂ, ਉਸ ਤੋਂ ਆਪਾਂ ਇਸ ਨੂੰ ਬਚਾ ਸਕਦੇ ਹਾਂ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦੀ ਹਾਂ, ਆਪਣੇ ਲਾਈਫ ਸਟਾਈਲ 'ਚ ਤੁਸੀਂ ਥੋੜ੍ਹਾ ਜਿਹਾ ਚੇਂਜ ਕਿੱਦਾਂ ਲਿਆ ਸਕਦੇ ਹੋ। ਜੇ ਤੁਹਾਡੇ ਟੋਇਲਟ ਸੀਟ ਬਹੁਤ ਥੱਲੇ ਹੈ ਤਾਂ ਉਹਨੂੰ ਥੋੜ੍ਹਾ ਜਿਹਾ ਐਲੀਵੇਟ ਕਰਾਉਣ ਲਈ ਤੁਹਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਬਾਜ਼ਾਰ 'ਚ ਕਿ ਆਪਾਂ ਉਹਨੂੰ ਐਲੀਵੇਟ ਕਰਾ ਸਕਦੇ ਹਾਂ, ਤਾਂ ਕਿ ਉੱਚੀ ਕਰਾਓ ਥੋੜ੍ਹੀ ਜਿਹੀ, ਤਾਂ ਕਿ ਤੁਹਾਨੂੰ ਥੱਲੇ ਨਾ ਜ਼ਿਆਦਾ ਬੈਠਣਾ ਪਏ।
ਉੱਚੀ ਮਤਲਬ ਐਲੀਵੇਟ ਮਤਲਬ ਉੱਚੀ ਕਰਾ ਸਕਦੇ।
ਇਹਦੇ ਨਾਲ ਵੀ ਵੀਅਰ ਐਂਡ ਟੇਅਰ ਹੁੰਦਾ। ਤੇ ਦੂਸਰੀ ਚੀਜ਼ ਬਹੁਤ ਜ਼ਿਆਦਾ ਇੱਥੇ ਜਿੱਥੇ ਤੁਸੀਂ ਤੁਰਦੇ ਹੋ, ਜਿੱਥੇ ਤੁਸੀਂ ਰਹਿੰਦੇ ਹੋ, ਉੱਥੇ ਬਹੁਤ ਸਾਰੀਆਂ ਚੀਜ਼ਾਂ ਨਾ ਹੋਣ, ਜੇ ਬਹੁਤ ਸਾਰੇ ਕਾਰਪੇਟ ਜਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਨਾਲ ਠੋਕਰ ਲੱਗ ਲੱਗ ਕੇ ਬਾਰ-ਬਾਰ ਤੁਹਾਡੇ ਗੋਡਿਆਂ 'ਚ ਕੋਈ ਸੱਟ ਲੱਗੇ। ਆਹ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ ਤਾਂ ਕਿ ਤੁਹਾਡੇ ਗੋਡੇ ਜੇ ਖਰਾਬ ਹੋ ਚੁੱਕੇ ਹੈ ਤੇ ਉਹ ਹੋਰ ਖਰਾਬ ਨਾ ਹੋਣ। ਥੋੜ੍ਹਾ ਜਿਹਾ ਆਪਣਾ ਲਾਈਫ ਸਟਾਈਲ ਜਿਹੜਾ ਹੈ ਤੁਹਾਨੂੰ ਵਧੀਆ ਰੱਖਣਾ ਪੈਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਤੁਸੀਂ ਆਪਣਾ ਧਿਆਨ ਵੀ ਰੱਖਿਓ ਜੀ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ। ਇਸ ਵੇਲੇ ਆਪਣੀ ਤਰੀਕ ਹੈਗੀ ਹੈ ਜੀ ਅੱਜ 14 ਮਾਘੀ ਦਾ ਦਿਨ ਹੈ। ਤੁਹਾਨੂੰ ਸਾਰਿਆਂ ਨੂੰ ਮਾਘੀ ਦੀਆਂ ਮੁਬਾਰਕਾਂ।
ਬਹੁਤ ਬਹੁਤ।
ਔਰ ਸਮਾਂ ਤਕਰੀਬਨ ਹੋ ਗਿਆ ਦੁਪਹਿਰ ਦੇ 1 ਵੱਜ ਗਏ ਆ। ਅਸੀਂ ਪੇਸ਼ੈਂਟ ਵੀ ਦੇਖ ਰਹੇ ਸੀ, ਵਿੱਚੋਂ ਸਮਾਂ ਕੱਢ ਕੇ ਅਸੀਂ ਵੀਡੀਓ ਬਣਾਈ। ਮੈਡਮ the thank you, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਸੋ ਮਿਲਾਂਗੇ ਜਲਦ ਜੀ ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰਿਆਂ ਨੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।